ਪੈਂਹਠ ਵਾਲੇ ਦਿਨ ਪ੍ਰੋਫੈਸਰ devinder pal singh Bhullar ਦਾ ਜਨਮ ਹੋਇਆ ਸੀਗਾ, ਜੋ ਕਿ ਪੇਸ਼ੇ ਵਜੋਂ ਜੀ ਐਨ ਈ ਕਾਲਜ ਲੁਧਿਆਣਾ ਵਿਖੇ ਕੈਮੀਕਲ ਇੰਜੀਨੀਅਰ ਦੇ ਲੈਕਚਰਰ ਸਨ। ਉੱਨੀ ਸੌ ਤਰਿਆਨਵੇਂ ਵਿੱਚ ਆਲ ਇੰਡੀਆ ਯੂਥ ਕਾਂਗਰਸ ਦੇ ਤਤਕਾਲੀ ਪ੍ਰਧਾਨ ਮਨਜਿੰਦਰਜੀਤ ਬਿੱਟਾ ਉੱਤੇ ਅੱਤਵਾਦੀ ਹਮਲੇ ਦੇ ਇਲਜ਼ਾਮਾਂ ਅਧੀਨ ਟਾਡਾ ਕਾਨੂੰਨ ਦੇ ਤਹਿਤ ਪ੍ਰੋਫੈਸਰ ਭੁੱਲਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਇਸ ਹਮਲੇ ਵਿੱਚ ਨੌ ਜਾਨਾਂ ਗਈਆਂ ਸਨ। ਪ੍ਰੋਫੈਸਰ ਭੁੱਲਰ, ਜੋ ਕਿ ਦਿੱਲੀ ਵਿਖੇ ਹੋਏ ਬੰਬ ਬਲਾਸਟ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਨੂੰ ਉੱਨੀ ਸੌ ਤਰਿਆਨਵੇਂ ਵਿੱਚ ਉਦੋਂ ਦੇ ਯੂਥ ਕਾਂਗਰਸ ਪ੍ਰਧਾਨ ਮਨਜਿੰਦਰਜੀਤ ਬਿੱਟਾ ਉੱਤੇ ਬੰਬ ਹਮਲੇ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਦੇ ਕੇ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ। ਇਕੱਤੀ ਮਾਰਚ ਦੋ ਹਜ਼ਾਰ ਚੌਵੀ ਵਾਲੇ ਦਿਨ ਆਪ ਜੀ ਦੀ ਮੌਤ ਦੀ ਸਜ਼ਾ ਨੂੰ ਭਾਰਤ ਦੀ supreme court ਵੱਲੋਂ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ, ਪਰ ਪ੍ਰੋਫੈਸਰ devinder pal singh Bhullar ਉਹਨਾਂ ਦੀ ਰਿਹਾਈ ਦੇ ਐਲਾਨ ਹੋਣ ਮਗਰੋਂ ਵੀ ਉਹਨਾਂ ਨੂੰ ਰਿਹਾ ਨਹੀਂ ਸੀ ਕੀਤਾ ਗਿਆ। ਫਿਰ ਸਾਲ ਦੋ ਹਜ਼ਾਰ ਉੱਨੀ ਦੇ ਮਾਰਚ ਮਹੀਨੇ ਵਿੱਚ ਕੋਵਿਡ ਉੱਨੀ ਭਾਵ ਕਰੋਨਾ ਵਾਇਰਸ ਫੈਲਣ ਤੋਂ ਰੋਕਣ ਲਈ ਪੰਜਾਬ ਦੀਆਂ ਜੇਲ੍ਹਾਂ ਵਿੱਚ ਕੈਦੀਆਂ ਦੀ ਗਿਣਤੀ ਘਟਾਏ ਜਾਣ ਦੇ ਮੱਦੇਨਜ਼ਰ ਪ੍ਰੋਫੈਸਰ devinder pal singh Bhullar ਨੂੰ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚੋਂ ਉਹਨਾਂ ਨੂੰ ਛੇ ਹਫ਼ਤਿਆਂ ਦੀ ਪੈਰੋਲ ਤੇ ਰਿਹਾ ਕੀਤਾ ਗਿਆ ਸੀਗਾ। ਪ੍ਰੋਫੈਸਰ devinder pal singh Bhullar ਵੀਹ ਵਰ੍ਹੇ ਤੋਂ ਵੱਧ ਸਮੇਂ ਤੋਂ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਮਨਿੰਦਰ ਬਿੱਟਾ ਦੀ ਹੱਤਿਆ ਦੀ ਦੋਸ਼ ਦੇ ਤਹਿਤ ਨਜ਼ਰਬੰਦ ਰਹੇ। ਉਹਨਾਂ ਨੂੰ ਪਹਿਲਾਂ ਕਾਨੂੰਨੀ ਤੌਰ ਤੇ ਭਾਰਤ ਦੀਆਂ ਅਦਾਲਤਾਂ ਦੇ ਕਮਜ਼ੋਰ ਫੈਸਲੇ ਦੇ ਆਧਾਰ ਉੱਤੇ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਭਾਰਤ ਦੇ ਰਾਸ਼ਟਰਪਤੀ ਦੀ ਪ੍ਰਕਿਰਿਆ ਵਿੱਚ ਰਾਸ਼ਟਰਪਤੀ ਵੱਲੋਂ ਵੀ ਇਸ ਸਜ਼ਾ ਦੇ ਆਧਾਰ ਤੇ ਕੋਈ ਛੋਟ ਦੇਣ ਦੀ ਗੁੰਜਾਇਸ਼ ਨਹੀਂ ਸਮਝੀ ਗਈ। ਅੱਠ ਸਾਲ ਤੋਂ ਵੱਧ ਦਾ ਸਮਾਂ ਪ੍ਰੋਫੈਸਰ devinder pal singh Bhullar ਦੇ ਸਿਰ ਉੱਪਰ ਫਾਂਸੀ ਦੀ ਰੱਸੀ ਲਟਕਦੀ ਰਹੀ ਅਤੇ ਉੱਪਰੋਂ ਸਿਤਮ ਇਹ ਕਿ ਜੇਲ੍ਹ ਦੀਆਂ ਮਾੜੀਆਂ ਸਹੂਲਤਾਂ ਨੇ ਇੱਕ ਜੁਝਾਰੂ ਨੂੰ ਮਾਨਸਿਕ ਅਤੇ ਸਰੀਰਕ ਪੱਖੋਂ ਬਿਮਾਰ ਕਰ ਦਿੱਤਾ, ਜੋ ਕਿ ਇੱਕ ਬਹੁਤ ਹੀ ਵਧੀਆ ਪ੍ਰੋਫੈਸਰ ਸੀਗਾ। ਆਪ ਦਾ ਜਵਾਨੀ ਦਾ ਸਾਰਾ ਸਮਾਂ ਬਿਮਾਰੀ ਦੀ ਹਾਲਾਤ ਵਿੱਚ ਗੁਜ਼ਰਿਆ ਅਤੇ ਆਪ ਅੱਜ ਵੀ ਡਾਕਟਰੀ ਇਲਾਜ ਦੇ ਅਧੀਨ ਹਨ। ਸਿੱਖ ਸੰਘਰਸ਼ ਦੌਰਾਨ ਪ੍ਰੋਫੈਸਰ ਭੁੱਲਰ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਤਸੀਹਿਆਂ ਵਾਲੀ ਜ਼ਿੰਦਗੀ ਹੰਢਾਉਣੀ ਪਈ, ਜਿਨ੍ਹਾਂ ਵਿੱਚ ਆਪ ਜੀ ਦੇ ਪਿਤਾ ਜੀ ਅਤੇ ਆਪ ਜੀ ਦੇ ਮਾਸੜ ਜੀ, ਜੋ ਪੁਲਿਸ ਵੱਲੋਂ ਚੁੱਕੇ ਜਾਣ ਤੋਂ ਬਾਅਦ ਅੱਜ ਤੱਕ ਵੀ ਨਹੀਂ ਲੱਭੇ, ਅਤੇ ਹੋਰ ਬਹੁਤ ਸਾਰੇ ਪਰਿਵਾਰਕ ਮੈਂਬਰ ਪੰਜਾਬ ਪੁਲਿਸ ਦੀ ਅਕਹਿ ਤਸ਼ੱਦਦ ਦਾ ਸ਼ਿਕਾਰ ਹੋਏ ਅਤੇ ਪ੍ਰੋਫੈਸਰ ਭੁੱਲਰ ਦਾ ਹੱਸਦਾ ਵਸਦਾ ਘਰ ਜਿਹੜਾ ਸੀ ਉਹ ਉਜੜ ਗਿਆ। ਪ੍ਰੋਫੈਸਰ devinder pal singh Bhullar ਜੀ ਦੇ ਪਿਛੋਕੜ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਪ੍ਰੋਫੈਸਰ ਦਵਿੰਦਰ ਸਿੰਘ devinder pal singh Bhullar ਦਾ ਜਨਮ ਛੱਬੀ ਮਈ ਉੱਨੀ ਸੌ ਪੈਂਹਠ ਨੂੰ ਅੱਜ ਵਾਲੇ ਦਿਨ ਹੋਇਆ। ਆਪ ਪੇਸ਼ੇ ਵਜੋਂ ਜੀ ਐਨ ਈ ਕਾਲਜ ਲੁਧਿਆਣਾ ਵਿਖੇ ਕੈਮੀਕਲ ਇੰਜੀਨੀਅਰ ਦੇ ਲੈਕਚਰਾਰ ਸਨ। ਗਿਆਰਾਂ ਸਤੰਬਰ ਉੱਨੀ ਸੌ ਤਰਿਆਨਵੇਂ ਵਾਲੇ ਦਿਨ ਨਵੀਂ ਦਿੱਲੀ ਦੇ ਰਾਇਸੀਨਾ ਰੋਡ ਤੇ ਇੰਡੀਅਨ ਯੂਥ ਕਾਂਗਰਸ ਦੇ ਦਫ਼ਤਰ ਦੇ ਬਾਹਰ ਇੱਕ ਕਾਰ ਬੰਬ ਧਮਾਕਾ ਹੋਇਆ ਸੀ, ਜਿਸ ਵਿੱਚ ਨੌ ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਮਨਿੰਦਰ ਬਿੱਟਾ ਜ਼ਖਮੀ ਹੋ ਗਿਆ ਸੀ। ਇਹ ਬੰਬ ਧਮਾਕਾ ਰਿਮੋਟ ਕੰਟਰੋਲ ਦੇ ਨਾਲ ਕੀਤਾ ਗਿਆ ਸੀ। ਇਸ ਬੰਬ ਵਿੱਚ ਆਰ ਡੀ ਐਕਸ ਨੂੰ ਵਿਸਫੋਟਕ ਵਜੋਂ ਵਰਤਿਆ ਗਿਆ ਸੀ। ਇਹ ਬੰਬ ਧਮਾਕਾ ਯੂਥ ਕਾਂਗਰਸ ਦੇ ਇੱਕ ਨੇਤਾ ਮਨਿੰਦਰ ਬਿੱਟਾ ਨੂੰ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀਗਾ। ਇਹ ਹਮਲਾ ਉਸ ਵਕਤ ਹੋਇਆ ਸੀ ਜਦੋਂ ਉਹ ਦਿੱਲੀ ਦੇ ਰਾਇਸੀਨਾ ਰੋਡ ਵਿਖੇ ਆਪਣੀ ਕਾਰ ਵਿੱਚ ਯੂਥ ਕਾਂਗਰਸ ਦੇ ਦਫ਼ਤਰ ਤੋਂ ਬਾਹਰ ਆ ਰਿਹਾ ਸੀਗਾ। ਜਾਂਚ ਤੋਂ ਬਾਅਦ ਭਾਰਤੀ ਅਧਿਕਾਰੀਆਂ ਨੇ ਪ੍ਰੋਫੈਸਰ ਭੁੱਲਰ ਨੂੰ ਉੱਨੀ ਸੌ ਤਰਿਆਨਵੇਂ ਦੇ ਰਾਇਸੀਨਾ ਰੋਡ ਵਿਖੇ ਹੋਏ ਕਾਰ ਬੰਬ ਧਮਾਕੇ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਸਰਕਾਰੀ ਵਕੀਲ ਨੇ ਦਾਅਵਾ ਕੀਤਾ ਸੀ ਕਿ ਪ੍ਰੋਫੈਸਰ ਭੁੱਲਰ ਵੱਖ-ਵੱਖ ਦੀ ਜਥੇਬੰਦੀ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਆਗੂ ਹੈ, ਭਾਵੇਂ ਕਿ ਉਸ ਦੇ ਪਰਿਵਾਰ ਅਤੇ ਦੋਸਤਾਂ ਵੱਲੋਂ ਇਸ ਦੋਸ਼ ਤੋਂ ਇਨਕਾਰ ਕਰ ਦਿੱਤਾ ਸੀ। ਮੁਕੱਦਮੇ ਦੀ ਅਪੀਲ ਦੇ ਪੜਾਅ ਵਿੱਚ ਪ੍ਰੋਫੈਸਰ devinder pal singh bhullar ਨੂੰ ਤਿੰਨ ਜੱਜਾਂ ਦੀ ਸਾਂਝੀ ਬੈਂਚ ਨੇ ਦੋ ਇੱਕ ਦੀ ਬਹੁਮਤ ਨਾਲ ਦੋਸ਼ੀ ਕਰਾਰ ਦਿੱਤਾ ਸੀ। ਦੋ ਜੱਜ ਮੌਤ ਦੀ ਸਜ਼ਾ ਤੇ ਪੱਖਧਾਰ ਸਨ, ਜਦੋਂ ਕਿ ਤਿੰਨ ਜੱਜਾਂ ਦੇ ਬੈਂਚ ਨੇ ਪ੍ਰਧਾਨ ਜੱਜ ਜਿਹੜੇ ਸਨ ਉਹਨਾਂ ਨੇ ਪ੍ਰੋਫੈਸਰ ਭੁੱਲਰ ਨੂੰ ਬਰੀ ਕਰ ਦਿੱਤਾ ਸੀ। ਬੰਬ ਧਮਾਕੇ ਤੋਂ ਬਾਅਦ ਪ੍ਰੋਫੈਸਰ ਭੁੱਲਰ ਨੇ ਦਸੰਬਰ ਉੱਨੀ ਸੌ ਚੁਰਾਨਵੇਂ ਵਿੱਚ ਜਰਮਨੀ ਪੁੱਜ ਕੇ ਰਾਜਨੀਤਿਕ ਪਨਾਹ ਦੀ ਮੰਗ ਕਰਦਿਆਂ ਹੋਇਆਂ ਦਰਖਾਸਤ ਦਿੱਤੀ ਸੀ, ਜੋ ਕਿ ਜਰਮਨ ਸਰਕਾਰ ਨੇ ਉੱਨੀ ਸੌ ਪਚਾਨਵੇਂ ਵਿੱਚ ਰੱਦ ਕਰ ਦਿੱਤੀ ਸੀ ਅਤੇ ਉਸ ਨੂੰ ਅੱਤਵਾਦ ਦੇ ਦੋਸ਼ਾਂ ਦਾ ਸਾਹਮਣਾ ਕਰਨ ਲਈ ਵਾਪਸ ਭਾਰਤ ਡਿਪੋਰਟ ਕਰ ਦਿੱਤਾ ਗਿਆ। ਉੱਨੀ ਸੌ ਪਚਾਨਵੇਂ ਵਿੱਚ ਭਾਰਤ ਵਾਪਸ ਆਉਣ ਤੋਂ ਬਾਅਦ ਪ੍ਰੋਫੈਸਰ ਭੁੱਲਰ ਨੂੰ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੇ ਉਤਰਦੇ ਸਾਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਦਿੱਲੀ ਵਿੱਚ ਕਥਿਤ ਬੰਬ ਧਮਾਕਿਆਂ ਲਈ ਅੱਤਵਾਦ ਅਤੇ ਵਿਘਨਕਾਰੀ ਗਤੀਵਿਧੀਆਂ ਐਕਟ ਭਾਵ ਟਾਡਾ ਦੇ ਕਾਨੂੰਨ ਦੇ ਤਹਿਤ ਮੁਕੱਦਮਾ ਚਲਾਇਆ ਗਿਆ ਸੀਗਾ। ਪੱਚੀ ਅਗਸਤ ਦੋ ਹਜ਼ਾਰ ਇੱਕ ਵਾਲੇ ਦਿਨ ਦਿੱਲੀ ਦੇ ਸੈਸ਼ਨ ਅਦਾਲਤ ਨੇ ਦੋਸ਼ੀ ਕਰਾਰ ਦਿੰਦਿਆਂ ਹੋਇਆਂ ਆਪ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ। ਉਸ ਤੋਂ ਬਾਅਦ ਪ੍ਰੋਫੈਸਰ ਭੁੱਲਰ ਨੂੰ ਕਾਰਜਕਾਰੀ ਮੈਜਿਸਟਰੇਟ ਦੇ ਅੱਗੇ ਪੇਸ਼ ਕੀਤਾ ਗਿਆ। ਅੱਤਵਾਦੀ ਅਤੇ ਵਿਘਨ ਪਾਉਣ ਵਾਲੀਆਂ ਗਤੀਵਿਧੀਆਂ ਰੋਕਥਾਮ ਐਕਟ ਦੀ ਧਾਰਾ ਇੱਕ ਧਾਰਾ ਦੇ ਮੁਤਾਬਕ ਕਿਸੇ ਵਿਅਕਤੀ ਦੇ ਪੇਸ਼ ਹੋਣ ਤੋਂ ਪਹਿਲਾਂ ਇਕਬਾਲੀਆ ਦਸਤਾਵੇਜ਼ ਮੈਜਿਸਟਰੇਟ ਨੂੰ ਜ਼ਰੂਰੀ ਤੌਰ ਤੇ ਭੇਜਣੇ ਹੁੰਦੇ ਹਨ, ਤਾਂ ਜੋ ਮੈਜਿਸਟਰੇਟ ਉਸ ਕੇਸ ਦੀ ਜਾਂਚ ਕਰਨ ਦੀ ਸਥਿਤੀ ਵਿੱਚ ਹੋਵੇ, ਜੋ ਉਸ ਵਕਤ ਮੈਜਿਸਟਰੇਟ ਨੂੰ ਨਹੀਂ ਭੇਜੇ ਗਏ। ਸੋ ਇੰਜ ਮੈਜਿਸਟਰੇਟ ਨੇ ਪ੍ਰੋਫੈਸਰ ਭੁੱਲਰ ਨੂੰ ਪੁੱਛਿਆ ਕਿ ਉਸਨੇ ਇਕਬਾਲੀਆ ਬਿਆਨ ਦਿੱਤਾ ਹੈ। ਪ੍ਰੋਫੈਸਰ ਭੁੱਲਰ ਨੇ ਅਦਾਲਤ ਨੂੰ ਲਿਖਤੀ ਬਿਆਨ ਦਿੱਤਾ ਕਿ ਉਹਨਾਂ ਦਾ ਕਬੂਲਨਾਮਾ ਅਣਇੱਛਤ ਸੀ ਅਤੇ ਤਸੀਹੇ ਅਤੇ ਮੌਤ ਦੇ ਡਰ ਹੇਠ ਉਹਨਾਂ ਪਾਸੋਂ ਕਬੂਲ ਕਰਵਾਇਆ ਗਿਆ ਸੀਗਾ। ਇਸ ਤੋਂ ਇਲਾਵਾ ਪ੍ਰੋਫੈਸਰ davinder singh bhullar ਨੂੰ ਪੰਜਾਬ ਪੁਲਿਸ ਨੇ ਹੋਰ ਕਈ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਸੀ। ਭਾਵੇਂ ਕਿ ਇੱਕ ਦਸੰਬਰ ਦੋ ਹਜ਼ਾਰ ਛੇ ਵਾਲੇ ਦਿਨ ਚੰਡੀਗੜ੍ਹ ਅਤੇ ਹਰਿਆਣਾ ਹਾਈ ਕੋਰਟ ਵਿੱਚ ਜੱਜ ਨੇ ਸਬੂਤ ਦੀ ਘਾਟ ਦੇ ਆਧਾਰ ਤੇ ਪ੍ਰੋਫੈਸਰ ਭੁੱਲਰ ਨੂੰ ਬਾਕੀ ਦੇ ਕੇਸਾਂ ਵਿੱਚ ਬਰੀ ਕਰ ਦਿੱਤਾ ਸੀ। ਐਡੀਸ਼ਨਲ ਸੈਸ਼ਨ ਜੱਜ ਆਰ ਐਸ ਬਸਵਾਨਾ ਨੇ ਆਪਣੇ ਫੈਸਲੇ ਵਿੱਚ ਕਿਹਾ ਸੀ ਕਿ ਦੋਸ਼ੀ ਨੂੰ ਹੋਰ ਕਥਿਤ ਕੇਸਾਂ ਨਾਲ ਜੋੜਨ ਦੇ ਲਈ ਕੋਈ ਸਬੂਤ ਨਹੀਂ ਹਨ ਅਤੇ ਇਸ ਗੱਲ ਦੇ ਬਾਵਜੂਦ ਫਿਰ ਵੀ ਪ੍ਰੋਫੈਸਰ ਭੁੱਲਰ ਦੇ ਖਿਲਾਫ ਸਬੂਤ ਜੁਟਾਉਣ ਦੇ ਲਈ ਇਸਤਗਾਸਾ ਨੂੰ ਪੰਦਰਾਂ ਸਾਲ ਦਾ ਸਮਾਂ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ ਤਾਂ ਜੋ ਉਹ ਪ੍ਰੋਫੈਸਰ ਭੁੱਲਰ ਨੂੰ ਕਿਸੇ ਵੀ ਹੋਰ ਕੇਸ ਦੇ ਨਾਲ ਜੋੜਨ ਵਾਲੇ ਸਬੂਤ ਪੇਸ਼ ਕਰਨ, ਪਰ ਇਸਤਗਾਸਾ ਇਸ ਤੋਂ ਅਸਮਰੱਥ ਰਿਹਾ। ਫਿਰ ਪ੍ਰੋਫੈਸਰ ਭੁੱਲਰ ਦੇ ਖਿਲਾਫ ਇੱਕ ਸਮੀਖਿਆ ਪਟੀਸ਼ਨ ਦਾਇਰ ਕੀਤੀ ਗਈ, ਜਿਸ ਨੂੰ ਸਤਾਰਾਂ ਦਸੰਬਰ ਦੋ ਹਜ਼ਾਰ ਦੋ ਨੂੰ ਰੱਦ ਕਰ ਦਿੱਤਾ ਗਿਆ ਸੀ। ਪ੍ਰੋਫੈਸਰ ਭੁੱਲਰ ਨੇ ਇੱਕ ਇਲਾਜ ਪਟੀਸ਼ਨ ਦਾਇਰ ਕੀਤੀ, ਜਿਸ ਨੂੰ supreme court ਨੇ ਬਾਰਾਂ ਮਾਰਚ ਦੋ ਹਜ਼ਾਰ ਤਿੰਨ ਨੂੰ ਰੱਦ ਕਰ ਦਿੱਤਾ ਗਿਆ। ਇੰਜ ਪ੍ਰੋਫੈਸਰ ਭੁੱਲਰ ਦੀ ਅਪੀਲ ਨੂੰ supreme court ਨੇ ਸਤਾਈ ਦਸੰਬਰ ਦੋ ਹਜ਼ਾਰ ਛੇ ਨੂੰ ਖਾਰਜ ਕਰ ਦਿੱਤਾ ਗਿਆ ਸੀ। ਫਿਰ ਪ੍ਰੋਫੈਸਰ davinder Singh Bhullar ਦੀ ਅਰਜ਼ੀ ਦੀ ਅਪੀਲ ਨੂੰ ਮਈ ਦੋ ਹਜ਼ਾਰ ਗਿਆਰਾਂ ਵਿੱਚ ਭਾਰਤ ਦੇ ਰਾਸ਼ਟਰਪਤੀ ਨੇ ਖਾਰਜ ਕਰ ਦਿੱਤਾ ਸੀ। ਅਪ੍ਰੈਲ ਦੋ ਹਜ਼ਾਰ ਤੇਰਾਂ ਵਿੱਚ ਭਾਰਤ ਦੀ supreme court ਵਿੱਚ ਦਾਇਰ ਕੀਤੀ ਗਈ ਰਿਟ ਪਟੀਸ਼ਨ ਸਿਰਫ ਇਸ ਪਟੀਸ਼ਨ ਦੇ ਖਿਲਾਫ ਸੀ ਕਿ ਮੌਤ ਦੀ ਸਜ਼ਾ ਨੂੰ ਤਾਮੀਲ ਕਰਨ ਦੇ ਵਿੱਚ ਹੋਈ ਦੇਰ ਦੇ ਕਾਰਨ ਮੌਤ ਦੀ ਸਜ਼ਾ ਨੂੰ ਹੁਣ ਉਮਰ ਕੈਦ ਵਿੱਚ ਤਬਦੀਲ ਕਰਨ ਦਾ ਆਧਾਰ ਬਣਾਇਆ ਜਾਣਾ ਚਾਹੀਦਾ ਹੈ। ਪਰ supreme court ਨੇ ਅਪ੍ਰੈਲ ਦੋ ਹਜ਼ਾਰ ਤੇਰਾਂ ਵਿੱਚ ਇਸ ਪਟੀਸ਼ਨ ਨੂੰ ਵੀ ਖਾਰਜ ਕਰ ਦਿੱਤਾ, ਜਿਸ ਵਿੱਚ ਇਹ ਮੰਨਿਆ ਸੀ ਕਿ ਅੱਤਵਾਦ ਸੰਬੰਧੀ ਅਪਰਾਧ ਦੇ ਮਾਮਲਿਆਂ ਵਿੱਚ ਮੌਤ ਦੀ ਸਜ਼ਾ ਦੇ ਸੁਣਾਏ ਜਾਣ ਵਿੱਚ ਹੋਈ ਦੇਰੀ ਦੀ ਬੇਨਤੀ ਨੂੰ ਸਜ਼ਾ ਘਟਾਉਣ ਵਾਲਾ ਕਾਰਨ ਨਹੀਂ ਬਣਾਇਆ ਜਾ ਸਕਦਾ। ਇਕੱਤੀ ਮਾਰਚ ਦੋ ਹਜ਼ਾਰ ਚੌਦਾਂ ਵਾਲੇ ਦਿਨ ਭਾਰਤ ਦੀ ਸਰਬ ਉੱਚ ਅਦਾਲਤ, ਜਿਹਨੂੰ ਆਪਾਂ supreme court ਕਹਿੰਦੇ ਨੇ, ਦੇ ਤਤਕਾਲੀ ਚੀਫ ਜਸਟਿਸ ਪੀ ਸਦਾਸ਼ਿਵਮ ਦੀ ਅਗਵਾਈ ਵਾਲੇ supreme court ਦੇ ਸਾਂਝੇ ਬੈਂਚ ਨੇ ਪ੍ਰੋਫੈਸਰ ਭੁੱਲਰ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲ ਦਿੱਤਾ ਸੀ। ਇਹ ਫੈਸਲਾ ਪ੍ਰੋਫੈਸਰ ਸਾਹਿਬ ਵੱਲੋਂ ਰਹਿਮ ਪਟੀਸ਼ਨ ਅਤੇ ਉਹਨਾਂ ਦੀ ਬਿਮਾਰੀ ਤੋਂ ਪੀੜਤ ਹਾਲਾਤ ਵਾਲੀ ਪਟੀਸ਼ਨ ਦੇ ਆਧਾਰ ਤੇ ਸੁਣਾਇਆ ਗਿਆ ਸੀ। ਚੌਦਾਂ ਨਵੰਬਰ ਦੋ ਹਜ਼ਾਰ ਉੱਨੀ ਵਾਲੇ ਦਿਨ ਭਾਰਤ ਸਰਕਾਰ ਵੱਲੋਂ ਗੁਰੂ ਨਾਨਕ ਸਾਹਿਬ ਜੀ ਦੇ ਸਾਢੇ ਪੰਜ ਸੌ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪ੍ਰੋਫੈਸਰ devinder pal singh bhullar ਸਮੇਤ ਅੱਠ ਹੋਰ ਸਿੱਖ ਬੰਦੀਆਂ ਨੂੰ ਰਿਹਾ ਕਰ ਦਿੱਤੇ ਜਾਣ ਦਾ ਐਲਾਨ ਕੀਤਾ ਸੀ। ਪ੍ਰੋਫੈਸਰ ਭੁੱਲਰ ਤੋਂ ਇਲਾਵਾ ਸਰਦਾਰ ਲਾਲ ਸਿੰਘ, ਸਰਦਾਰ ਗੁਰਦੀਪ ਸਿੰਘ ਖੇੜਾ, ਸਰਦਾਰ ਬਲਵੀਰ ਸਿੰਘ, ਸਰਦਾਰ ਨੰਦ ਸਿੰਘ, ਸਰਦਾਰ ਹਰਜਿੰਦਰ ਸਿੰਘ ਉਰਫ ਕਾਲੀ, ਸਰਦਾਰ ਬਰਿਆਮ ਸਿੰਘ ਉਰਫ ਗਿਆਨੀ ਅਤੇ ਸਰਦਾਰ ਸੁਬੇਗ ਸਿੰਘ ਨੂੰ ਰਿਹਾ ਕਰ ਦਿੱਤੇ ਜਾਣ ਦਾ ਬਕਾਇਦਾ ਐਲਾਨ ਕੀਤਾ ਗਿਆ ਸੀ। ਇਹ ਸਾਰੇ ਗੁਰਸਿੱਖ ਬੰਦੀ ਪੰਜਾਬ ਵਿਚਲੇ ਖਾੜਕੂ ਦੌਰ ਦੇ ਸਮੇਂ ਵੱਖ-ਵੱਖ ਗੰਭੀਰ ਕੇਸਾਂ ਵਿੱਚ ਗ੍ਰਿਫਤਾਰ ਕੀਤੇ ਗਏ ਸਨ ਅਤੇ ਵੱਖੋ ਵੱਖਰੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਭੁਗਤ ਰਹੇ ਸਨ। ਇਹਨਾਂ ਵਿੱਚੋਂ ਬਹੁਤਿਆਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਵੀ ਕਰ ਲਈਆਂ ਸਨ। ਅਠਾਰਾਂ ਦਸੰਬਰ ਦੋ ਹਜ਼ਾਰ ਉੱਨੀ ਵਾਲੇ ਦਿਨ ਹਿੰਦੁਸਤਾਨ ਦੀ ਸਰਵ ਉੱਚ ਅਦਾਲਤ ਨੇ ਪ੍ਰੋਫੈਸਰ devinder pal singh bhullar ਦੀ ਪੱਕੀ ਰਿਹਾਈ ਉੱਪਰ ਆਰਜ਼ੀ ਰੋਕ ਲਗਾ ਕੇ ਤਤਕਾਲੀ ਸਥਿਤੀ ਨੂੰ ਜਿਉਂ ਦੀ ਤਿਉਂ ਬਣਾਈ ਰੱਖਣ ਦੇ ਲਈ ਕਿਹਾ ਗਿਆ ਸੀ। ਇਹ ਰੋਕ ਉਸ ਵਕਤ ਸਾਈਕਲ ਚੋਰ ਅਖਵਾਉਂਦੇ ਮਨਜਿੰਦਰਜੀਤ ਬਿੱਟੇ ਦੀ ਅਰਜ਼ੀ ਉੱਤੇ ਸੁਣਵਾਈ ਕਰਨ ਤੋਂ ਬਾਅਦ ਲਗਾਈ ਗਈ ਸੀ। supreme court ਦੇ ਜਸਟਿਸ ਰੋਹਿੰਗਟਨ ਐਫ ਨਰਮੀਨ ਨੇ ਇਹ ਫੈਸਲਾ ਮਨਜਿੰਦਰਜੀਤ ਬਿੱਟੇ ਦੇ ਵਕੀਲ ਵੱਲੋਂ ਪੇਸ਼ ਦਲੀਲਾਂ ਦੇ ਆਧਾਰ ਦੇ ਉੱਤੇ ਸੁਣਾਇਆ ਸੀ। ਸਾਲ ਦੋ ਹਜ਼ਾਰ ਉੱਨੀ ਦੇ ਸਤੰਬਰ ਮਹੀਨੇ ਵਿੱਚ ਕੇਂਦਰ ਸਰਕਾਰ ਨੇ ਚੌਵੀ ਸਾਲਾਂ ਤੋਂ ਵੱਧ ਕੈਦ ਭੁਗਤ ਚੁੱਕੇ ਪ੍ਰੋਫੈਸਰ ਭੁੱਲਰ ਨੂੰ ਰਿਹਾ ਕਰਨ ਦਾ ਐਲਾਨ ਕੀਤਾ ਕਿ ਸੀ, ਪਰ ਫਿਲਹਾਲ ਇਹ ਗੱਲ ਉਵੇਂ ਦੀ ਉਵੇਂ ਬਣੀ ਹੋਈ ਹੈ, ਕਿਉਂਕਿ ਮਨਿੰਦਰਜੀਤ ਸਿੰਘ ਬਿੱਟੇ ਦੇ ਮੁੜ supreme court ਦੇ ਵਿੱਚ ਕੇਸ ਕਰਨ ਤੋਂ ਬਾਅਦ ਇਹ ਫੈਸਲਾ ਇਵੇਂ ਦਾ ਤਿਵੇਂ ਜਿਹੜਾ ਹੈ ਉਹ ਬਣਿਆ ਹੋਇਆ ਹੈ।